ਇਹ ਬਹੁਤ ਵਧੀਆ ਲੱਗਿਆ ਜੀ। ਮੈਂ ਸਾਰੇ ਇਸ ਇਲਾਕੇ ਦੇ ਲੋਕਾਂ ਨੂੰ, ਯੂਥ ਨੂੰ ਖਾਸ ਕਰ ਮੈਂ ਅਪੀਲ ਕਰਦਾ ਕਿ ਤੁਸੀਂ ਆਪਦੇ ਘਰਾਂ ਚੋਂ ਨਿਕਲੋ, ਆਪਦੇ ਵੋਟ ਦੇ ਇਸ ਅਧਿਕਾਰ ਨੂੰ ਵਰਤੋ ਤੇ ਇਹ ਸਭ ਤੋਂ ਵੱਡਾ ਸਾਡਾ ਅਧਿਕਾਰ ਹੈ। ਇਸ ਅਧਿਕਾਰ ਨੇ ਸਾਡਾ ਭਵਿੱਖ, ਸਾਡੇ ਇਲਾਕੇ ਦਾ ਭਵਿੱਖ ਤੇ ਇਸ ਦੇਸ਼ ਦਾ ਭਵਿੱਖ ਤੈਅ ਕਰਨਾ ਹੁੰਦਾ। ਸੋ ਘਰਾਂ 'ਚ ਰਹਿ ਕੇ ਜੇ ਆਪਾਂ ਅੱਜ ਨਹੀਂ ਬਾਹਰ ਨਿਕਲਦੇ, ਫਿਰ ਬਾਅਦ 'ਚ ਲੋਕਾਂ ਨੂੰ, ਸਿਆਸੀ ਪਾਰਟੀਆਂ ਨੂੰ ਨਿੰਦਣਾ ਮੈਂ ਸਮਝਦਾ ਫਿਰ ਗਲਤ ਹੈ। ਸੋ ਇਸ ਅਧਿਕਾਰ ਨੂੰ ਸਾਰੇ ਵੱਧ ਚੜ੍ਹ ਕੇ ਵਰਤਣ ਦੀ ਕਿਰਪਾਲਤਾ ਕਰੋ।
ਗੋਬਿੰਦ ਜੀ, ਜਿਸ ਇੱਕ ਇੱਕ ਵੱਜਦਾ ਜਾ ਰਿਹਾ, ਵੋਟਰ ਜਿਹੜਾ ਬਾਹਰ ਨਿਕਲ ਕੇ ਨਹੀਂ ਆ ਰਿਹਾ, ਕਿਸ ਤਰੀਕੇ ਨਾਲ ਜਿਸ ਤਰੀਕੇ ਉਤਸ਼ਾਹ 'ਚ ਨਜ਼ਰ ਨਹੀਂ ਆ ਰਿਹਾ?
ਕਿਉਂਕਿ ਲੋਕ ਅੱਕੇ ਹੋਏ ਹੈ ਪੋਲੀਟੀਕਲ ਸਿਸਟਮ ਤੋਂ ਤੇ ਬਦਲਾਅ ਦੇ ਨਾਂ ਤੇ, ਇਨਕਲਾਬ ਦੇ ਨਾਂ ਤੇ ਐ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ ਹੈ ਤੇ ਫਿਰ ਲੋਕਾਂ ਦਾ ਖਹਿਰਾ ਨਹੀਂ ਪੁੱਛਦੇ ਕੋਈ, ਲੋਕਾਂ ਦਾ ਸਾਥ ਨਹੀਂ ਦਿੰਦੇ ਤੇ ਜਿਹੜੇ ਵਾਅਦੇ ਕਰਦੇ ਨੇ ਉਹਨਾਂ ਵਾਅਦਿਆਂ ਤੋਂ ਸਾਰੇ ਮੁੱਕਰ ਜਾਂਦੇ ਆ, ਭੱਜ ਜਾਂਦੇ ਆ। ਫਿਰ ਵੋਟਾਂ ਤੋਂ ਇੱਕ ਦੋ ਦਿਨ ਪਹਿਲਾਂ ਸ਼ਰਾਬ ਵੰਡਦੇ ਹੈ, ਨਸ਼ਾ ਵੰਡਦੇ ਹੈ, ਭੁੱਕੀ ਵੰਡਦੇ ਹੈ ਤੇ ਚਿੱਟਾ ਵੰਡਦੇ ਹੈ ਤੇ ਫਿਰ ਘਰ ਦੀਆਂ ਜਿਹੜੀਆਂ ਸਾਡੀਆਂ ਬੀਬੀਆਂ ਉਹ ਸੋਚਦੀਆਂ ਕਿ ਅਸੀਂ ਵੋਟ ਪਾਈਏ ਕਿਹਨੂੰ, ਜਦੋਂ ਸਾਰੇ ਹੀ ਆ ਕੇ ਸਾਡੇ ਘਰ ਤਬਾਹ ਕਰਨ 'ਤੇ ਲੱਗੇ ਹੋਏ ਹੈ, ਸਾਡੀਆਂ ਨਸਲਾਂ ਖਰਾਬ ਕਰ ਰਹੇ ਹੈ ਤੇ ਸਾਡੇ ਬੱਚਿਆਂ ਦਾ ਭਵਿੱਖ ਤਬਾਹ ਕਰ ਰਹੇ ਹੈ, ਨਸਲ ਕੁਸ਼ੀ ਕਰ ਰਹੇ ਹੈ ਤੇ ਫਿਰ ਅੱਕ ਅੱਕ ਗਏ ਹੈ ਲੋਕ। ਝੂਠ ਸੁਣ ਕੇ, ਬਾਰ-ਬਾਰ ਝੂਠ ਸੁਣ ਕੇ ਲੋਕਾਂ ਨੂੰ ਐ ਮਹਿਸੂਸ ਹੁੰਦਾ ਕਿ ਯਾਰ ਕੀ ਫਾਇਦਾ, ਵੋਟ ਨਾ ਹੀ ਪਾਈਏ ਚੰਗਾ।
ਇੱਕ ਜਿਹੜਾ ਸਮਰਥਨ ਦੀ ਗੱਲ ਕੀਤੀ ਜਾ ਰਹੀ ਸੀ ਅਕਾਲੀ ਦਲ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ, ਮੈਂ ਬਹੁਤ ਬਹੁਤ ਧੰਨਵਾਦੀ ਹੈ ਅਕਾਲੀ ਦਲ ਪਾਰਟੀ ਦਾ, ਆਪਣਾ ਅਕਾਲੀ ਸੁਧਾਰ ਲਹਿਰ ਦਾ ਤੇ ਸਾਰੀਆਂ ਪੰਥਕ ਜਥੇਬੰਦੀਆਂ ਦਾ, ਸਰ ਗੁਰਦੀਪ ਸਿੰਘ ਜੀ ਬਠਿੰਡਾ ਸਾਹਿਬ ਦਾ, ਭਾਈ ਜਸਵੀਰ ਸਿੰਘ ਜੀ ਰੋਡੇ ਸਾਹਿਬ ਦਾ ਤੇ ਜਿੰਨੀਆਂ ਪੰਜਾਬ ਦੀਆਂ ਖੇਤਰੀ ਤੇ ਪੰਥਕ ਪਾਰਟੀਆਂ ਹੈਗੀਆਂ, ਜਿਨ੍ਹਾਂ ਨੇ ਮੇਰੇ ਤੇ ਐਡਾ ਵੱਡਾ ਭਰੋਸਾ ਜਤਾਇਆ ਤੇ ਜਿਨ੍ਹਾਂ ਨੇ ਇੰਨੀ ਛੋਟੀ ਉਮਰ ਤੇ ਮੈਨੂੰ ਐਡੀ ਵੱਡੀ ਜੰਗ ਲੜਨ ਦਾ ਮੌਕਾ ਦਿੱਤਾ।
ਸੰਧੂ ਸਾਹਿਬ, 2027 ਤੱਕ ਦੇ ਕੀ ਅਸਾਰ ਲਾਈ ਅੱਜ ਦੀ ਜਿਮਨੀ ਚੋਣ ਦੇ ਵਿੱਚ, ਜਿਵੇਂ ਤੁਹਾਡੀ ਸਪੋਰਟ ਕੀਤੀ ਗਈ ਆ ਸਾਰੀਆਂ ਖੇਤਰੀ ਪਾਰਟੀਆਂ ਦੇ ਵੱਲੋਂ ਜਾਂ ਪੰਥਕ ਧਿਰਾਂ ਦੇ ਵੱਲੋਂ, 2023 27 ਦੇ ਵਿੱਚ ਜਿਹੜਾ ਕਿ ਆਉਣ ਵਾਲੀ ਚੋਣਾਂ ਹੋਣੀਆਂ, ਉਹਦੇ ਵਿੱਚ ਕੀ ਅਸਾਰ ਲਾਏ ਜਾਣ ਇਸ ਕਮਿਟਮੈਂਟ?
ਨਹੀਂ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜਿਹੜੀਆਂ ਖੇਤਰੀ ਧਿਰਾਂ, ਜਿਹੜੀਆਂ ਖੇਤਰੀ ਤਾਕਤਾਂ ਹੈਗੀਆਂ, ਜਿਹੜੇ ਖੇਤਰੀ ਪਾਰਟੀਆਂ ਦੇ ਕਾਡਰਸ ਹੈਗੇ ਆ, ਪਿੰਡਾਂ 'ਚ ਜਥੇਦਾਰ ਸਾਹਿਬਾਨ ਨੇ, ਪ੍ਰਧਾਨ ਹੈਗੇ ਆ, ਮੀਤ ਪ੍ਰਧਾਨ ਹੈਗੇ ਆ, ਇਹ ਬੰਦੇ ਕਸੂਰਵਾਰ ਨਹੀਂ ਹੈਗੇ। ਇਹਨਾਂ ਬੰਦਿਆਂ ਨੇ ਆਪ ਦੀਆਂ ਜ਼ਿੰਦਗੀਆਂ ਪੀੜ੍ਹੀਆਂ ਬਾਏ ਪੀੜ੍ਹੀਆਂ ਇਹਨਾਂ ਨੇ ਖੇਤਰੀ ਪਾਰਟੀਆਂ ਨੂੰ, ਖੇਤਰੀ ਸਿਆਸਤ ਨੂੰ ਮਜ਼ਬੂਤ ਕਰਨ ਤੇ ਲਾਈਆਂ। ਜੇ ਇਹ ਸਾਰੇ ਲੋਕ, ਇਹ ਸਾਰੀਆਂ ਖੇਤਰੀ ਤਾਕਤਾਂ ਇਕੱਠੀਆਂ ਹੋ ਜਾਣ ਤੇ ਫਿਰ ਦਿੱਲੀ ਤੋਂ ਜਿਹੜੀਆਂ ਤਾਕਤਾਂ ਇੱਥੇ ਚੱਲ ਕੇ ਆਉਂਦੀਆਂ ਪਖੰਡ ਕਰਦੀ।